ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ?
ਥੋੜੇ ਦਿਨ ਪਹਿਲਾਂ ਇੱਥੇ ਚੰਡੀਗੜ੍ਹ ਦੇ ਵਿੱਚ ਇਹ ਬੱਬੂ ਤੀਰ ਜੀ ਨੇ, ਜਿਹੜੇ ਪੀਪੀਐਸਸੀ ਦੇ ਚੇਅਰਮੈਨ ਲੱਗੇ ਨੇ, ਉਹਨਾਂ ਦੇ ਅਖੰਡ ਪਾਠ ਸਾਹਿਬ ਤੇ ਅਸੀਂ ਇਕੱਠੇ ਜ਼ਰੂਰ ਹੋਏ ਸੀਗੇ। ਮੇਰੇ ਜਾਣ ਤੋਂ ਪਹਿਲਾਂ ਉਹ ਬੈਠੇ ਸੀਗੇ, ਉਹਨਾਂ ਦੇ ਅਗਲੇ ਪਾਸੇ ਮੈਂ ਬੈਠ ਗਿਆ।
ਤੇ ਮਿੱਠੀਆਂ ਮਾਰਦਾ ਹੀ ਮੈਨੂੰ ਕਹਿੰਦਾ ਸੀ ਭਗਵੰਤ ਮਾਨ ਨੇ ਬੇੜਾ ਗਰਕ ਕਰਤਾ। ਇਹ ਆਪਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਹਾ ਤੇ ਹੁਣ ਕਹਿੰਦਾ ਜੀ ਡਰੱਗ ਫਲਾਣਾ ਢੀਂਗੜਾ, ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ?
ਗੁਰਦੁਆਰੇ ਜਾਂ ਤਾਂ ਉਹ ਵੜ ਜਾਣ ਜਾਂ ਮੈਨੂੰ ਵੜ ਲੈਣ। ਤੁਸੀਂ ਉਹ ਗੱਲ ਕਰ ਰਹੇ ਹੋ ਜਿਹੜੀ ਕਿ ਉਸ ਗੱਲ ਨੂੰ ਰੈਫਰ ਕਰ ਰਹੇ ਹੋ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਹੋਈ ਹੈ, ਜਾਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਤੁਸੀਂ ਹਾਜ਼ਰ ਹੋ ਜਾਓ ਜਾਂ ਮੈਂ ਹਾਜ਼ਰ ਹੋ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਜੇ ਉਹਨਾਂ ਨੇ ਅਮਨ ਅਰੋੜਾ ਦੀ ਜਾਂ ਪੰਜਾਬ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਨਿੰਦਿਆ ਕਰਨੀ ਹੈ ਤਾਂ ਖੁੱਲੇ ਸ਼ਬਦਾਂ ਦੇ ਵਿੱਚ ਕਰਨ, ਇੱਕ ਝੂਠੀ ਮੂਠੀ ਕਹਾਣੀ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਦੀ ਬਣਾ ਕੇ ਉਹ ਜਿਹੀਆਂ ਗੱਲਾਂ ਨਾ ਕਰਨ। ਦੇਖੋ, ਇਹ ਤਾਂ ਇੱਕ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਪੰਜਾਬ ਦੇ ਵਿੱਚ ਰਾਜ ਚੱਲਦਾ ਜੀ, ਲਾਅ ਆਫ ਲੈਂਡ ਹੈ ਜਿਹੜਾ ਉਹ ਚੱਲਦਾ ਹੈ। ਜਿਹੜਾ ਕੋਈ ਮੈਟਰ ਸਬ ਜੁਡਿਸ ਹੈ ਤੇ ਉਹਦੇ ਬਾਰੇ ਮੇਰੀ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਹੋਏਗਾ।
ਸਰ, ਦੂਸਰਾ ਬਿਕਰਮ ਮਜੀਠੀਆ ਵੱਲੋਂ ਸੀਐਮ ਤੇ ਦਾ ਮੁੱਦਾ ਲਗਾਤਾਰ ਚੁੱਕਿਆ ਜਾ ਰਿਹਾ, ਤੁਸੀਂ ਵੀ ਉਸ ਤੇ ਬਿਆਨ ਜਾਰੀ ਕੀਤਾ। ਤੁਹਾਡੇ ਤੇ ਇੱਕ ਆਰੋਪ ਲਗਾ ਰਹੇ ਨੇ, ਕਹਿੰਦੇ ਜੀ ਅਮਨ ਅਰੋੜਾ ਜੀ ਮੇਰੇ ਨਾਲ ਕਿਸੇ ਭੋਗ ਤੇ ਇਕੱਠੇ ਹੋਏ, ਕਹਿੰਦੇ ਖੁਦ ਆਪਣੀ ਸਰਕਾਰ ਨੂੰ ਨਿੰਦ ਰਹੇ ਸੀ। ਇਹ ਉਹਨਾਂ ਦਾ ਬਿਆਨ ਹੈ।
ਉਹਨਾਂ ਨੂੰ ਕਹੋ ਕਿ ਗੁਰਦੁਆਰੇ ਜਾਂ ਤਾਂ ਉਹ ਵੜ ਜਾਣ ਜਾਂ ਮੈਨੂੰ ਵੜ ਲੈਣ। ਅਸੀਂ ਥੋੜੇ ਦਿਨ ਪਹਿਲਾਂ ਇੱਥੇ ਚੰਡੀਗੜ੍ਹ ਦੇ ਵਿੱਚ ਇਹ ਬੱਬੂ ਤੀਰ ਜੀ ਨੇ, ਜਿਹੜੇ ਪੀਪੀਐਸਸੀ ਦੇ ਚੇਅਰਮੈਨ ਲੱਗੇ ਨੇ, ਉਹਨਾਂ ਦੇ ਘਰ ਅਖੰਡ ਪਾਠ ਸਾਹਿਬ ਤੇ ਅਸੀਂ ਇਕੱਠੇ ਜ਼ਰੂਰ ਹੋਏ ਸੀਗੇ। ਮੇਰੇ ਜਾਣ ਤੋਂ ਪਹਿਲਾਂ ਉਹ ਬੈਠੇ ਸੀਗੇ, ਉਹਨਾਂ ਦੇ ਅਗਲੇ ਪਾਸੇ ਮੈਂ ਬੈਠ ਗਿਆ। ਸਾਡੀ ਜ਼ਬਾਨ ਵੀ ਨਹੀਂ ਸਾਂਝੀ ਹੋਈ ਔਰ ਪਾਠ ਦੇ ਉੱਪਰ ਬੈਠ ਕੇ ਔਰ ਉਸ ਤੋਂ ਮਗਰੋਂ ਡਾਕਟਰ ਬਲਬੀਰ ਸਿੰਘ ਜੀ ਦੇ ਮਦਰ ਦਾ ਭੋਗ ਸੀਗਾ, ਮੈਂ 15 ਮਿੰਟ ਉੱਥੇ ਲਾ ਕੇ ਉੱਠ ਕੇ ਚਲਾ ਗਿਆ। ਸੋ ਮੈਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਹਿਣਾ ਚਾਹੂੰਗਾ, ਜਾ ਕੇ ਉਹਨਾਂ ਨੂੰ ਸੁਨੇਹਾ ਜ਼ਰੂਰ ਦਿਓ ਕਿ ਤੁਸੀਂ ਉਹ ਗੱਲ ਕਰ ਰਹੇ ਹੋ ਜਿਹੜੀ ਕਿ ਉਸ ਗੱਲ ਨੂੰ ਰੈਫਰ ਕਰ ਰਹੇ ਹੋ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਹੋਈ ਹੈ, ਜਾਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਤੁਸੀਂ ਹਾਜ਼ਰ ਹੋ ਜਾਓ ਜਾਂ ਮੈਂ ਹਾਜ਼ਰ ਹੋ ਜਾਂਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਜੇ ਉਹਨਾਂ ਨੇ ਅਮਨ ਅਰੋੜਾ ਦੀ ਜਾਂ ਪੰਜਾਬ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਨਿੰਦਿਆ ਕਰਨੀ ਹੈ ਤਾਂ ਖੁੱਲੇ ਸ਼ਬਦਾਂ ਦੇ ਵਿੱਚ ਕਰਨ, ਇੱਕ ਝੂਠੀ ਮੂਠੀ ਕਹਾਣੀ ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਦੀ ਬਣਾ ਕੇ ਉਹ ਜਿਹੀਆਂ ਗੱਲਾਂ ਨਾ ਕਰਨ।
ਸੋਸ਼ਲ ਮੀਡੀਆ ਤੇ ਟੋਟਲ ਜਿਹੜਾ ਹੈ ਵਾਇਰਲ ਹੋ ਰਿਹਾ Bikram ਮਜੀਠੀਆ ਦਾ ਬਿਆਨ ਕਿ ਮੁੱਖ ਮੰਤਰੀ ਨੂੰ ਵੀ ਚੈਲੰਜ ਕੀਤਾ ਜਾ ਰਿਹਾ
ਕਾਹਦੇ ਬਾਰੇ?
ਵੀ ਆਉਣ ਵਾਲੇ ਸਮੇਂ 'ਚ ਸਾਡਾ ਟਾਈਮ ਆਏਗਾ ਤਾਂ ਫਿਰ ਦੱਸਾਂਗੇ।
ਉਹ ਆਪਦੇ ਟਾਈਮ ਦੇ ਮੂਹਰੇ ਪਹਿਲਾਂ ਹੀ ਜੇਲ੍ਹ ਆਈ ਜਾਂਦੇ ਨੇ ਤੇ ਕਿੱਥੋਂ ਆਊਗਾ?
ਸੋ ਜਿਹੜਾ ਬੰਦਾ ਦਾ ਅੱਜ ਜਿਹੜੀ ਪਾਰਟੀ, ਅੱਜ ਉਹ ਪਾਰਟੀ ਜਿਹੜੀ ਕਿ ਵੱਡੀਆਂ ਕੁਰਬਾਨੀਆਂ ਦੇ ਵਿੱਚੋਂ ਨਿਕਲ ਕੇ ਆਈ ਹੈ, ਜੇ ਉਹ ਤਿੰਨ ਮੈਂਬਰ ਟ੍ਰਿਪਲ ਰਾਈਡਿੰਗ ਸਕੂਟਰ ਵਾਲੀ ਪਾਰਟੀ ਬਣ ਕੇ ਰਹਿ ਜੇ ਤੇ ਉਹਦੇ ਵਿੱਚੋਂ ਵੀ ਮੈਂ ਸਮਝਦਾ ਕਿ ਟ੍ਰਿਪਲ ਰਾਈਡਿੰਗ ਵਾਲੀ ਵੀ ਨਹੀਂ ਰਹੀ ਹੈਗੀ। ਹੁਣ ਤਾਂ ਇੱਕ ਮੈਂਬਰ ਵੀ ਨਹੀਂ ਹੈ ਉਹਨਾਂ ਕੋਲ ਪੂਰਾ, ਕਿਉਂਕਿ ਸੁੱਖੀ ਜੀ ਸਾਡੇ ਚ ਆ ਗਏ। ਉਹ ਆਪ ਪਿਛਲੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਤੇ ਉਹਨਾਂ ਦੇ ਦੋ ਜੋ ਬਿਆਨਬਾਜ਼ੀ ਹੋਈ ਹੈ ਤੇ ਅਯਾਲੀ ਸਾਹਿਬ ਉਹ ਦੂਜੇ ਪਾਸੇ ਨੇ। ਸੋ ਮੈਂ ਸਮਝਦਾ ਕਿ ਜਿਹੜੀ ਪਾਰਟੀ ਆਪ ਖਤਮ ਹੋਈ ਪਈ ਹੈ, ਉਹ ਜੇ ਇਸ ਤਰ੍ਹਾਂ ਦੇ ਸਬਜ਼ ਬਾਗ ਦੇਖ ਰਹੇ ਨੇ ਕਿ ਆਉਣ ਵਾਲੇ ਸਮੇਂ ਸਾਡੀ ਪਾਰਟੀ ਆਊਗੀ, ਤੇ ਫਿਰ ਇਹ ਤਾਂ ਹਾਸੋਹੀਣੀਆਂ ਗੱਲਾਂ ਨੇ ਜੀ।
ਕਹਿੰਦੇ ਤੁਹਾਡੇ ਸਿਕਿਉਰਿਟੀ ਚਾਰਜ ਨੂੰ ਨਹੀਂ ਪਤਾ ਕਿ ਸਿਕਿਉਰਿਟੀ ਵਿਡਰਾਲ ਕਰ ਲਿੱਤੀ ਗਈ, ਸੈਟਰਡੇ ਵਾਲੇ ਦਿਨ ਕੀਤੀ ਗਈ ਹੈ, ਉਸ ਨੂੰ ਲੈ ਕੇ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਜਿਹੜਾ ਹੈਗਾ ਇਹ ਪੁਲਿਸ ਮਹਿਕਮੇ ਦਾ ਵਿਸ਼ਾ ਹੈ, ਇਹ ਹੋਮ ਡਿਪਾਰਟਮੈਂਟ ਦਾ ਵਿਸ਼ਾ ਹੈ। ਹੋਮ ਡਿਪਾਰਟਮੈਂਟ ਹੈਗਾ ਮੁੱਖ ਮੰਤਰੀ ਸਾਹਿਬ ਕੋਲੇ। ਉਹਦੇ ਵਿੱਚ ਕੀ ਹੋਇਆ ਕੀ ਨਹੀਂ ਹੋਇਆ, ਮੈਨੂੰ ਉਹਦੀ ਪੂਰੀ ਪੁਖਤਾ ਜਾਣਕਾਰੀ ਤਾਂ ਨਹੀਂ ਹੈ, ਪਰ ਅੱਜ ਜੋ ਉਹਨਾਂ ਦੇ ਇਸ ਬਿਆਨਬਾਜ਼ੀ ਤੋਂ ਬਾਅਦ, ਜੋ ਉਹਨਾਂ ਦੇ ਬਿਆਨਬਾਜ਼ੀ ਤੋਂ ਬਾਅਦ ਜੋ ਪੁਲਿਸ ਦਾ ਵਰਸ਼ਨ ਆਇਆ, ਅਰਪਿਤ ਸ਼ੁਕਲਾ ਜੀ ਨੇ ਵਰਸ਼ਨ ਇਸ਼ੂ ਕੀਤਾ, ਜਿਹਦੇ ਵਿੱਚ ਇੱਕ ਸਿਕਿਉਰਿਟੀ ਰਿਵਿਊ ਦੀ ਕਮੇਟੀ ਬਣੀ ਹੋਈ ਹੈ ਪੁਲਿਸ ਅਫਸਰਾਂ ਦੀ, ਜਿਹਦੇ ਵਿੱਚ ਥ੍ਰੈਟ ਪਰਸੈਪਸ਼ਨ ਦੇ ਵਿੱਚ, ਥ੍ਰੈਟ ਪਰਸੈਪਸ਼ਨ ਮੀਨਸ ਵੀ ਕਿਸ ਬੰਦੇ ਨੂੰ ਕਿੰਨਾ ਖਤਰਾ ਹੈ, ਉਹਦੀ ਮੰਥਲੀ ਰਿਵਿਊ ਹੁੰਦਾ ਤੇ ਉਹਦੇ ਮੁਤਾਬਕ ਉਹਦੀ ਸਿਕਿਉਰਿਟੀ ਜਿਹੜੀ ਉਹ ਵੱਧਦੀ ਘਟਦੀ ਹੈ। ਫਿਰ ਵੀ ਆਲ ਸੈਡ ਐਂਡ ਡਨ, ਇਹ ਟੈਕਨੀਕਲ ਇਹਦੇ ਕੀ ਰੀਜ਼ਨਸ ਨੇ, ਇਹ ਤਾਂ ਪੁਲਿਸ ਡੀਜੀਪੀ ਹੈ ਜਿਹੜੇ ਉਹ ਬਿਹਤਰ ਦੱਸ ਸਕਦੇ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਇੱਕ ਵਿਅਕਤੀ ਨੂੰ ਜਿਹੜਾ ਕਿ ਇੱਕ ਐਕਸ ਐਮਐਲਏ ਜਾਂ ਐਕਸ ਮਿਨਿਸਟਰ ਹੋਵੇ, ਉਹਨੂੰ ਪ੍ਰਧਾਨ ਮੰਤਰੀ ਜਿੰਨੀ ਜਾਂ ਦੇਸ਼ ਦੇ ਰਾਸ਼ਟਰਪਤੀ ਜਿੰਨੀ Z+  security ਹੈ ਜਿਹੜੀ, ਉਹ ਤਾਂ ਨਹੀਂ ਦੇਖੋ ਦੇਣੀ ਬਣਦੀ ਹੈਗੀ। ਬਾਕੀ ਜੋ ਅਰਪਿਤ ਸ਼ੁਕਲਾ ਜੀ ਨੇ ਬਿਆਨ ਦਿੱਤਾ ਹੈ ਕਿ ਆਲਰੇਡੀ ਉਹਨਾਂ ਕੋਲੇ ਗਨਮੈਨ ਹੈਗੇ ਵੀ, ਉਹਨਾਂ ਕੋਲ ਐਸਕੌਰਟ ਵਹੀਕਲ ਵੀ ਹੈਗਾ, ਸਾਰਾ ਕੁਝ ਹੁੰਦੇ ਹੋਏ ਜੇ ਫੇਰ ਵੀ ਉਹ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ, ਤੇ ਮੈਂ ਸਮਝਦਾ ਕਿ ਤਰਕ ਸੰਗਤ ਨਹੀਂ ਹੈ।
ਉਹ ਕਹਿੰਦੇ ਅਕਾਲੀ ਵਰਕਰ ਹੀ ਸਾਡੀ ਜਿਹੜੀ ਉਹ ਸੁਰੱਖਿਆ ਕਰਦੇ।
ਤੇ ਫਿਰ ਇਹ ਤੋਂ ਪਹਿਲਾਂ ਉਹ ਕਰਦੇ ਨਹੀਂ ਸੀਗੇ? ਪਹਿਲਾਂ ਕਿਉਂ ਲਈ ਹੋਈ ਸੀਗੀ?
ਅਮਨ ਜੀ, ਤੁਹਾਡੇ ਬਿਆਨ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ, ਕਹਿੰਦੇ ਜਦੋਂ ਇੱਕ ਪਾਰਟੀ ਦਾ ਪ੍ਰਧਾਨ ਇਹ ਗੱਲ ਕਵੇ ਕਿ ਜ਼ੈਡ ਸਿਕਿਉਰਿਟੀ ਵਿਦਡਰਾਅ ਕੀਤੀ ਜਾ ਰਹੀ ਹੈ, ਤਾਂ ਕਹਿੰਦੇ ਸਿੱਧੇ ਤੌਰ ਤੇ ਰਾਜਨੀਤੀ ਤਹਿ ਤੇ ਵਿਦਡਰਾਅ ਹੈ।
ਨਹੀਂ, ਇਹ ਪ੍ਰਧਾਨ ਦੇ ਕਹੇ ਤੇ ਨਹੀਂ ਵਿਡਰਾਅ ਹੋਈਗੀ। ਵਿਡਰਾਅ ਤਾਂ ਇਹ ਹੋਈ ਹੋਊਗੀ, ਵਿਡਰਾਅ ਵੀ ਨਹੀਂ ਹੈਗੀ, ਕਟੌਤੀ ਜ਼ਰੂਰ ਹੈ। ਉਹ ਤਾਂ ਪੁਲਿਸ ਨੇ ਆਪਦੀ ਥ੍ਰੈਟ ਪਰਸੈਪਸ਼ਨ ਔਰ ਸਿਕਿਉਰਿਟੀ ਰਿਵਿਊ ਕਮੇਟੀ ਜਿਹੜੀ ਉਹਦੇ ਮੁਤਾਬਕ ਕੀਤੀ ਹੈ। ਪਰ ਹਾਂ, ਜੇ ਬਿਕਰਮਜੀਤ ਸਿੰਘ ਮਜੀਠੀਆ ਜੇ ਸਾਡੀ ਪਾਰਟੀ ਨੂੰ ਜਾਂ ਸਾਡੀ ਲੀਡਰਸ਼ਿਪ ਨੂੰ ਜਾਂ ਸਾਡੇ ਮੁੱਖ ਮੰਤਰੀ ਨੂੰ ਬਿਨਾਂ ਗੱਲ ਤੋਂ ਉਹਨਾਂ ਤੇ ਇਲਜ਼ਾਮ ਤਰਾਸ਼ੀਆਂ ਕਰਨਗੇ, ਤੇ ਫਿਰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦੀ ਜ਼ਿੰਮੇਵਾਰੀ ਔਰ ਡਿਊਟੀ ਮੇਰੀ ਹੈ।
ਤੁਸੀਂ ਵੀ ਜ਼ਿਕਰ ਕੀਤਾ ਕਿ ਪਿਛਲੇ ਦਿਨਾਂ ਦੇ ਵਿੱਚ ਮਜੀਠੀਆ ਸਾਹਿਬ ਦੇ ਜੋ ਬਿਆਨ ਸੀ, ਉਸ ਨੂੰ ਲੈ ਕੇ ਪਾਰਟੀ ਦੇ ਅੰਦਰ ਵੀ ਕਾਫੀ ਜ਼ਿਆਦਾ ਵਿਰੋਧ ਹੋਇਆ। ਅੱਜ ਫਿਰ Sukhbir Badal ਤੇ ਮਜੀਠੀਆ ਇਕੱਠੇ ਨਜ਼ਰ ਆਏ, ਸੁਖਬੀਰ ਜੀ ਮਿਲਣੇ ਪਹੁੰਚੇ ਸੀ।
ਤੇ ਜੀਜਾ ਸਾਹਿਬ ਨੇ ਮਿਲਣੇ ਜੀ, ਅਸੀਂ ਕਦੋਂ ਰੋਕਦੇ ਹਾਂ? ਆਪ ਹੀ ਲੜ ਪੈਂਦੇ ਨੇ, ਆਪ ਹੀ ਇਕੱਠੇ ਹੋ ਜਾਂਦੇ ਨੇ। ਸਾਡਾ ਉਹਨਾਂ ਦੇ ਘਰ ਦਾ ਸਵਾਲ ਹੈ, ਤੁਸੀਂ ਉਹਨਾਂ ਨੂੰ ਪੁੱਛੋ ਜੀ, ਮੇਰੇ ਤੋਂ ਕਿਉਂ ਪੁੱਛਦੇ ਹੋ? ਮੈਂ ਤਾਂ ਕਹਿੰਦਾ ਰੋਜ਼ ਇਕੱਠੇ ਰਹਿਣ, ਸਾਨੂੰ ਕੀ ਦਿੱਕਤ ਹੈ?